ਹਾਂਜੀ, ਅਸਲਾਮ ਵਾਲੇਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ, ਮਾਲੇਰ ਕੋਟਲਾ ਫਾਰਮਰ ਚੈਨਲ ਤੋਂ। ਅੱਜ ਬਾਰਿਸ਼ ਬਹੁਤ ਹੋਈ ਆ ਜੀ ਮਲੇਰਕੋਟਲੇ 'ਚ ਆਪਣੇ। ਆਹ ਦੇਖੋ, ਤੁਹਾਨੂੰ ਦਿਖਾਉਣੇ ਆ ਗੋਭੀਆਂ ਦੇ ਵਿੱਚੋਂ ਨਾਲੇ ਪਾਣੀ ਉਧਰੋਂ ਨੀਵੇਂ ਖੱਤਿਆਂ 'ਚ ਨੂੰ ਕੱਢਿਆ ਹੋਇਆ, ਫਿਰ ਵੀ ਬਹੁਤ ਜ਼ਿਆਦਾ ਵੱਟਾਂ ਤੋੜ ਮੀਂਹ ਪਿਆ ਜੀ ਪੂਰਾ ਠੋਕ ਕੇ। ਆਹ ਦੇਖੋ, ਮੇਰਾ ਪਾਣੀ ਕੱਢਿਆ ਹੋਇਆ ਉਧਰ ਨੂੰ, ਜਿਹੜਾ ਉਹ ਪਰੇ ਨੀਵਾਂ ਖੇਤ ਆ ਉਧਰ ਨੂੰ ਕੱਢਿਆ ਹੋਇਆ, ਖੀਰਿਆਂ 'ਚ ਨੂੰ ਖੀਰੇ ਲਾਏ ਤੇ ਉਧਰ ਨੂੰ। ਮੈਂ ਚੱਲ ਗੋਭੀ ਬਚਾ ਲਈਏ। ਪੂਰਾ ਡੱਕਿਆ ਖੜੀ ਤੀ ਜੀ ਗੋਭੀ। ਮੀਂਹ ਬਹੁਤ ਜ਼ਿਆਦਾ ਪਿਆ ਪੂਰਾ, ਬਹੁਤ ਮੀਂਹ ਪਿਆ ਜੀ ਪੂਰਾ ਠੋਕ ਕੇ। ਤੁਹਾਨੂੰ ਦਿਖਾਉਣੇ ਆ ਪੂਰਾ।
ਵੀਡੀਓ ਖਰਾਬ ਕਰੀ ਤਾਂ।
ਆਹ ਦੇਖੋ, ਸਾਰੇ ਪਾਸੇ ਪਾਣੀਓ ਪਾਣੀ ਫਿਰਦਾ ਜੀ। ਬਹੁਤ ਮੀਂਹ ਪਿਆ ਜੀ ਅੱਜ ਮਲੇਰਕੋਟਲੇ, ਪੂਰਾ ਵੱਟਾਂ ਤੋੜ ਮੀਂਹ ਪਿਆ ਜੀ। ਜਿੱਧਰ ਦੇਖੋ ਪਾਣੀਓ ਪਾਣੀ। ਠੀਕ ਹੈ ਜੀ, ਵੀਡੀਓ ਦੇ ਐਂਡ ਤੱਕ ਦੇਖਣ ਲਈ ਧੰਨਵਾਦ ਜੀ।